ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ ਪੰਜਾਬੀ ਸਟਾਈਲ ਰਾਜਮਾ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਦੇਖ ਸਕਦੇ ਹੋ, ਆ ਦੇਖੋ ਜੀ ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਤੇ ਜੇ ਤੁਸੀਂ ਪੰਜਾਬੀ ਸਟਾਈਲ ਰਾਜਮਾ ਦੀ ਰੈਸਪੀ ਸਿੱਖਣੀ ਆ ਜੀ, ਠੀਕ ਹੈ ਜੀ, ਸਬਜ਼ੀ ਦੀ, ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੰਜਾਬੀ ਸਟਾਈਲ ਰਾਜਮਾ ਆਪਾਂ ਘਰਾਂ ਕਿਵੇਂ ਬਣਾ ਸਕਦੇ ਹਾਂ, ਹਲਵਾਈ ਸਟਾਈਲ ਆਪਾਂ ਬਣਾਵਾਂਗੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੰਜਾਬੀ ਸਟਾਈਲ ਰਾਜਮਾਂਹ ਦੀ ਸਬਜ਼ੀ ਰੈਸਪੀ, ਕਰਦੇ ਹਾਂ ਸਟਾਰਟ। ਰਾਜਮਾਂਹ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਰਾਜਮਾਂਹ, ਠੀਕ ਹੈ ਜੀ। ਆ ਦੇਖੋ, ਇਸ ਕੁਆਲਿਟੀ ਦੇ ਜਿਹੜੇ ਰਾਜਮਾਂਹ ਮੈਂ ਲਏ ਆ ਜੀ, ਤੇ ਰਾਤ ਮੈਂ ਇਹ ਸੋਕ ਕਰ ਲਏ ਸੀਗੇ ਪਾਣੀ 'ਚ, ਯਾਨੀ ਭਿਓਤੇ ਸੀਗੇ। 250 ਗ੍ਰਾਮ ਰਾਜਮਾਂਹ ਦਾ weight ਹੈ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਆਪਾਂ ਨੇ ਰਾਜਮਾਂਹ ਉਬਾਲਣੇ ਆ, ਯਾਨੀ ਇਹਨਾਂ ਨੂੰ ਆਪਾਂ ਨੇ ਕਰਨਾ ਬਲਾਂਚ। ਤੇ ਇਹਨਾਂ ਨੂੰ ਉਬਾਲਣ ਦੇ ਲਈ ਪਾਵਾਂਗੇ ਆਪਾਂ ਕੁੱਕਰ ਦੇ ਵਿੱਚ। ਤੇ ਪਾਣੀ ਹੈ ਜਿਹੜਾ ਰਾਜਮਾਂਹ ਤੇ 1.5 ਇੰਚ ਉੱਪਰ ਹੋਣਾ ਚਾਹੀਦਾ ਏ, ਜ਼ਿਆਦਾ ਪਾਣੀ ਵੀ ਨਹੀਂ ਪਾਉਣਾ ਆਪਾਂ ਨੇ ਇਹਦੇ ਵਿੱਚ। ਥੋੜ੍ਹਾ ਜਿਹਾ ਪਾਉਂਗੇ ਆਪਾਂ ਇਹਦੇ ਵਿੱਚ ਨਮਕ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ। ਇਹ ਨਾਲ ਜਿਹੜਾ ਰਾਜਮਾਂਹ ਦਾ ਕਲਰ ਹੈ ਨਾ, ਜਦੋਂ ਆਪਾਂ ਇਹਨਾਂ ਨੂੰ ਉਬਾਲਦੇ ਹਾਂ, ਬਹੁਤ ਵਧੀਆ ਆ ਜਾਂਦਾ ਏ। ਤੇ ਹੁਣ ਆਪਾਂ ਨੇ ਇਹਨੂੰ ਲਾ ਦੇਣਾ ਉੱਪਰ ਤੇ ਢੱਕਣ। ਢੱਕਣ ਲਾਉਣ ਤੋਂ ਬਾਅਦ ਇੱਕ ਸੀਟੀ ਆਪਾਂ ਇਹਨੂੰ ਫੁੱਲ ਫਲੇਮ 'ਚ ਲਵਾਉਂਗੇ, ਜਿਹੜੀ ਪੂਰੇ ਸੇਕ 'ਚ, ਤੇ ਬਾਕੀ ਇਹਨੂੰ ਆਪਾਂ ਦੋ ਸੀਟੀਆਂ ਲਵਾਉਂਗੇ ਨਾਰਮਲ ਸੇਕ 'ਚ। ਤਿੰਨ ਸੀਟੀਆਂ ਲੱਗ ਚੁੱਕੀਆਂ ਜੀ ਰਾਜਮਾਂਹ ਨੂੰ, ਤੇ ਹੁਣ ਆਪਾਂ ਇਹਦੀ ਸਟੀਮ ਕੱਢ ਕੇ ਕਰਦੇ ਹਾਂ ਚੈੱਕ। ਸਟੀਮ ਆਪਾਂ ਨੇ ਕੱਢ ਲਈ ਆ ਜੀ, ਤੇ ਹੁਣ ਆਪਾਂ ਕਰਦੇ ਹਾਂ ਰਾਜਮਾਂਹ ਚੈੱਕ। ਤੇ ਲਓ ਜੀ, ਰਾਜਮਾਂਹ ਜਿਹੜੇ ਆਪਣੇ ਐਨ ਚੰਗੀ ਤਰ੍ਹਾਂ ਹੋ ਚੁੱਕੇ ਆ। ਆਪਾਂ ਨੇ ਇਹ ਕੱਚੇ ਨਹੀਂ ਰੱਖਣੇ, ਠੀਕ ਹੈ ਜੀ। ਮਾੜੇ ਮੋਟੇ ਜ਼ਿਆਦਾ ਹੋ ਗਏ, ਓਵਰ ਕੁੱਕ ਹੋ ਗਏ, ਕੋਈ ਦਿੱਕਤ ਨਹੀਂ, ਪਰ ਜੇ ਰਾਜਮਾਂਹ ਕੱਚੇ ਰਹਿ ਗਏ ਨਾ, ਫਿਰ ਟੇਸਟ ਨਹੀਂ ਆਉਣਾ ਹੈਗਾ ਸਬਜ਼ੀ ਦਾ। ਤੇ ਲਓ ਜੀ, ਰਾਜਮਾਂਹ ਆਪਣੇ ਬੋਇਲ ਯਾਨੀ ਬਲਾਂਚ ਹੋ ਚੁੱਕੇ ਆ। ਤੇ ਹੁਣ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਜਾਂ ਰਿਫਾਇੰਡ ਜਾਂ ਕੋਈ ਵੀ ਕੁਕਿੰਗ ਆਇਲ ਪਾ ਲੈਣਾ ਏ। ਤੇ ਉਹਦੇ ਵਿੱਚ ਆਪਾਂ ਨੇ ਨਾ ਐਦਾਂ ਬਰੀਕ ਕੱਟੇ ਹੋਏ, ਠੀਕ ਹੈ ਜੀ, ਪਿਆਜ਼ ਪਾਉਣੇ ਆ ਤਿੰਨ। ਤਿੰਨ ਆਪਾਂ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਆ ਜਿਹੜੇ ਪਾ ਕੇ ਤੇਲ ਦੇ ਵਿੱਚ ਉਹ ਫਰਾਈ ਕਰਨੇ ਆ, ਠੀਕ ਆ ਜੀ। ਜਿਹੜੀ ਉਹਨਾਂ ਨੂੰ ਆਪਾਂ ਨੇ ਗੋਲਡਨ ਬਰਾਊਨ ਆ ਜਿਹੜਾ ਉਹ ਕਰ ਲੈਣਾ ਏ। ਪਿਆਜ਼ ਆ ਜਿਹੜੇ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਆ ਜੀ, ਠੀਕ ਆ ਜੀ। ਇਸ ਟਾਈਮ ਤੇ ਆਪਾਂ ਨੇ ਸੇਕ ਆ ਜਿਹੜਾ ਕਰ ਦੇਣਾ ਮੀਡੀਅਮ ਜੀ, ਬਿਲਕੁਲ ਘੱਟ।
ਤੇ ਆਪਾਂ ਨੇ ਪਿਆਜ਼ ਜਿਹੜੇ ਇਸ ਤਰੀਕੇ ਨਾਲ ਚੱਕ ਚੱਕ ਕੇ ਐਦਾਂ ਦੀ ਝਾਰਨੀ ਦੇ ਵਿੱਚ ਜਲਦੀ ਜਲਦੀ, ਠੀਕ ਹੈ ਜੀ, ਕੱਢ ਲੈਣੇ ਆ, ਕਿਉਂਕਿ ਅਗਰ ਪਿਆਜ਼ ਨਾ ਜ਼ਿਆਦਾ ਡਾਰਕ ਹੋ ਗਏ, ਠੀਕ ਹੈ ਜੀ, ਜ਼ਿਆਦਾ ਬਰਾਊਨ ਹੋ ਗਏ, ਫਿਰ ਸਬਜ਼ੀ ਦਾ ਜਿਹੜਾ ਟੇਸਟ ਹੈ ਨਾ, ਉਹ ਕੜਵਾ ਟੇਸਟ ਆਊਗਾ, ਯਾਨੀ ਕੌੜਾ ਟੇਸਟ ਹੋ ਜਾਊਗਾ। ਕਿਉਂਕਿ ਪਿਆਜ਼ ਆ ਜਿਹੜੇ ਮਾੜੇ ਮੋਟੇ ਕੱਚੇ ਰਹਿ ਗਏ ਕੋਈ ਦਿੱਕਤ ਨਹੀਂ, ਅਗਰ ਜ਼ਿਆਦਾ ਲਾਲ ਹੋ ਗਏ ਨਾ, ਜ਼ਿਆਦਾ ਭੁੰਨ ਹੋ ਗਏ, ਤਾਂ ਫਿਰ ਸਬਜ਼ੀ ਦਾ ਟੇਸਟ ਕੌੜਾ ਹੋ ਜਾਊਗਾ। ਇਸ ਕਰਕੇ ਜਦੋਂ ਵੀ ਪਿਆਜ਼ ਤੁਸੀਂ ਫਰਾਈ ਕਰਨੇ ਆ, ਥੋੜ੍ਹੇ ਜਿਹੇ ਸਹੀ ਢੰਗ ਨਾਲ ਜਲਦੀ ਜਲਦੀ ਇਹ ਤੇਲ 'ਚੋਂ ਬਾਹਰ ਕੱਢ ਲੈਣੇ ਆਪਾਂ ਨੇ। ਪਿਆਜ਼ ਆਪਣੇ ਫਰਾਈ ਹੋ ਚੁੱਕੇ ਆ, ਇਸ ਤਰੀਕੇ ਦੇ ਆਪਾਂ ਨੇ ਇਹ ਕਰ ਲੈਣੇ ਆ। ਤੇ ਹੁਣ ਆਪਾਂ ਕਰਦੇ ਹਾਂ ਅਗਲਾ ਕੰਮ। ਤੇ ਹੁਣ ਅਗਲਾ ਜਿਹੜਾ ਕੰਮ ਆਪਾਂ ਨੇ, 3-4 ਮਿਰਚਾਂ, ਠੀਕ ਹੈ ਜੀ, ਥੋੜ੍ਹਾ ਜਿਹਾ ਅਦਰਕ ਤੇ ਲਸਣ, ਇਸ ਦਾ ਬਣਾਉਂਗੇ ਆਪਾਂ ਪੇਸਟ। ਪੇਸਟ ਹੈ ਜਿਹੜਾ ਜ਼ਿਆਦਾ ਆਪਾਂ ਨੇ ਦਰਦਰਾ ਵੀ ਨਹੀਂ ਕਰਨਾ ਤੇ ਬਹੁਤਾ ਫਾਈਨ ਵੀ ਨਹੀਂ ਕਰਨਾ, ਠੀਕ ਹੈ ਜੀ, ਇੱਕ ਮੀਡੀਅਮ ਜਿਹਾ ਪੇਸਟ ਬਣਾ ਲੂੰਗੇ। ਤੇ ਲਓ ਜੀ, ਅਦਰਕ ਲਸਣ ਤੇ ਮਿਰਚ ਦਾ ਆਪਾਂ ਨੇ ਇਸ ਤਰੀਕੇ ਦਾ ਜਿਹੜਾ ਪੇਸਟ ਤਿਆਰ ਕਰ ਲੈਣਾ ਹੈ। ਤੇ ਜਿਹੜੇ ਆਪਾਂ ਨੇ ਪਿਆਜ਼ ਫਰਾਈ ਕੀਤੇ ਸੀਗੇ, ਉਹਨਾਂ ਦਾ ਵੀ ਆਪਾਂ ਪੇਸਟ ਬਣਾਉਂਗੇ। ਮਿਕਸੀ ਦੇ ਜੱਗ ਦੇ ਵਿੱਚ ਪਿਆਜ਼ ਆਪਾਂ ਨੇ ਪਾ ਲਏ ਆ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰੂੰਗੇ। ਉਸ ਤੋਂ ਬਾਅਦ ਆਪਾਂ ਇਹਦਾ ਫਾਈਨ ਜਿਹੜਾ ਪੇਸਟ ਉਹ ਤਿਆਰ ਕਰ ਲੂੰਗੇ। ਤੇ ਲਓ ਜੀ, ਪਿਆਜ਼ਾਂ ਦਾ ਆਪਾਂ ਨੇ ਐਦਾਂ ਦਾ ਪੇਸਟ ਆ ਜਿਹੜਾ ਉਹ ਬਣਾ ਲੈਣਾ ਹੈ। ਤੇ ਲਓ ਜੀ, ਇੱਥੇ ਮੈਂ 3 ਟਮਾਟਰ ਲਏ ਆ, ਠੀਕ ਹੈ ਜੀ, ਇਹਨਾਂ ਦੀ ਆਪਾਂ ਨੇ ਪਿਊਰੀ ਬਣਾਉਣੀ ਆ, ਯਾਨੀ ਇਹਨਾਂ ਦਾ ਵੀ ਆਪਾਂ ਨੇ ਪੇਸਟ ਆ ਜਿਹੜਾ ਉਹ ਤਿਆਰ ਕਰ ਲੈਣਾ। ਤੇ ਲਓ ਜੀ, ਟਮਾਟਰਾਂ ਦੀ ਪਿਊਰੀ ਵੀ ਬਣ ਕੇ ਰੈਡੀ ਆ। ਤੇ ਲਓ ਜੀ, ਜਿਹੜੇ ਤੇਲ ਦੇ ਵਿੱਚ ਆਪਾਂ ਨੇ ਪਿਆਜ਼ ਫਰਾਈ ਕਰੇ ਸੀਗੇ, ਉਸੀ ਤੇਲ 'ਚ ਆਪਾਂ ਮਾਰਾਂਗੇ ਤੜਕਾ। 2 ਆਪਾਂ ਤੇਜ ਪੱਤੇ ਪਾ ਲੂੰਗੇ, ਠੀਕ ਹੈ ਜੀ, ਥੋੜ੍ਹਾ ਜਿਹਾ ਦਾਲਚੀਨੀ ਪਾ ਲੂੰਗੇ ਆਪਾਂ, ਤੇ ਇੱਕ ਬੜੀ ਛੋਟੀ ਇਲਾਇਚੀ ਤੇ 2 ਲੌਂਗ ਪਾਉਂਗੇ ਆਪਾਂ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਪਾਉਂਗੇ ਜੀਰਾ। ਤੇ ਆਪਾਂ ਇਹ ਮਸਾਲਿਆਂ ਨੂੰ ਥੋੜ੍ਹਾ ਚਟਕਾ ਲੂੰਗੇ, ਯਾਨੀ ਥੋੜ੍ਹਾ ਜਿਹਾ ਭੁੰਨ ਲੂੰਗੇ। ਤੇ ਜਦੋਂ ਆਪਣੇ ਮਸਾਲੇ ਹਲਕੇ ਜਿਹੇ ਚਟਕ ਗਏ, ਠੀਕ ਹੈ ਜੀ, ਭੁੰਨ ਹੋ ਗਏ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਆਪਾਂ ਨੇ ਪੇਸਟ ਬਣਾਇਆ ਤਾ ਅਦਰਕ ਲਸਣ ਤੇ ਮਿਰਚ ਦਾ। ਤੇ ਆਪਾਂ ਇਹਨੂੰ 2 ਤੋਂ 3 ਮਿੰਟ ਆ ਜਿਹੜਾ ਪਕਾਉਂਗੇ, ਯਾਨੀ ਭੁੰਨੂਗੇ। ਤੇ ਆਪਣਾ ਪੇਸਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਤੇ ਆਪਾਂ ਇਹਨੂੰ ਵੀ ਹਲਕੀ ਜਿਹੀ ਭੁੰਨੂਗੇ। ਤੇ ਜਦੋਂ ਆਪਣੀ ਹਲਦੀ ਭੁੰਨੀ ਗਈ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰਾਂ ਦੀ ਪਿਊਰੀ। ਤੇ ਟਮਾਟਰਾਂ ਦੀ ਪਿਊਰੀ ਪਾਉਣ ਤੋਂ ਬਾਅਦ ਸੇਕ ਆ ਥੋੜ੍ਹਾ ਜਿਹਾ ਆਪਾਂ ਘੱਟ ਕਰ ਲੂੰਗੇ। ਤੇ ਆਪਾਂ 1 ਚਮਚ ਪਾਉਂਗੇ ਕਸ਼ਮੀਰੀ ਲਾਲ ਮਿਰਚ ਦਾ ਇਹਦੇ ਵਿੱਚ, ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਪਾਉਂਗੇ ਆਪਾਂ ਜੀਰਾ ਪਾਊਡਰ। ਇਹਦੀ ਥਾਂ ਤੇ ਤੁਸੀਂ ਕਿਚਨ ਕਿੰਗ ਵੀ ਪਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਕੋਈ ਹੋਰ ਮਸਾਲਾ ਹੈ, ਗਰਮ ਮਸਾਲਾ, ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪਕਾਉਂਗੇ 3 ਤੋਂ 4 ਮਿੰਟ।
ਤੇ 3-4 ਮਿੰਟ ਪਕਾਉਣ ਤੋਂ ਬਾਅਦ ਫਿਰ ਆਪਾਂ ਇਹ 'ਚ ਐਡ ਕਰ ਦੂੰਗੇ ਜਿਹੜਾ ਆਪਾਂ ਨੇ ਪਿਆਜ਼ਾਂ ਦਾ, ਗੰਢਿਆਂ ਦਾ ਪੇਸਟ ਬਣਾ ਕੇ ਰੱਖਿਆ ਤਾ, ਫਿਰ ਆਪਾਂ ਇਹਦੇ ਵਿੱਚ ਉਹ ਐਡ ਕਰੂੰਗੇ। ਤੇ ਹੁਣ ਆਪਾਂ ਇਹਨੂੰ 3-4 ਮਿੰਟ ਹੋਰ ਪਕਾਉਂਗੇ, ਠੀਕ ਹੈ ਜੀ। ਪਿਆਜ਼ਾਂ ਦਾ ਪੇਸਟ ਇਹਦੇ ਵਿੱਚ ਮਿਕਸ ਕਰਕੇ ਤੇ ਨਾਲੇ ਇੱਥੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਨਮਕ ਆਪਣੇ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਖਾਂਦੇ ਹੋ ਉਨਾ ਕੁ ਤੁਸੀਂ ਨਮਕ ਇਹਦੇ ਵਿੱਚ ਪਾ ਲਿਓ। ਤੇ ਤੁਸੀਂ ਇਹਦੇ ਵਿੱਚ ਕਸਤੂਰੀ ਮੇਥੀ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਮੇਰੇ ਕੋਲ ਅੱਜ ਕਸਤੂਰੀ ਮੇਥੀ ਹੈ ਜਿਹੜੀ ਅਵੇਲੇਬਲ ਨਹੀਂ ਸੀਗੀ, ਤੇ ਤੁਸੀਂ ਇਹਦੇ ਵਿੱਚ ਥੋੜ੍ਹੀ ਬਹੁਤੀ ਕਸਤੂਰੀ ਮੇਥੀ ਵੀ ਪਾ ਸਕਦੇ ਹੋ। ਤੇ 3-4 ਮਿੰਟ ਆਪਾਂ ਇਹਨੂੰ ਹੋਰ ਪਕਾ ਲੈਂਦੇ ਹਾਂ। ਮਸਾਲਾ ਆਪਣਾ ਭੁੰਨ ਹੋ ਚੁੱਕਿਆ ਜੀ। ਆਹ ਦੇਖੋ ਕਿੰਨਾ ਵਧੀਆ ਮਸਾਲੇ ਦਾ ਕਲਰ ਹੈ ਜਿਹੜਾ ਉਹ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਆਪਣੇ ਜਿਹੜੇ ਆਪਾਂ ਨੇ ਰਾਜਮਾਂਹ ਉਬਾਲ ਕੇ ਰੱਖੇ ਸੀਗੇ, ਤੇ ਉਹ ਆਪਾਂ ਨੇ ਪਾਣੀ ਸਮੇਤ ਇਹਦੇ ਵਿੱਚ ਕਰ ਦੇਣੇ ਆ ਐਡ। ਰਾਜਮਾਂਹ ਆਪਾਂ ਨੇ ਐਡ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਤੇ ਇਹਨੂੰ ਆਪਾਂ ਦਿੰਨੇ ਆ ਢੱਕ ਉੱਪਰ ਤੋਂ, ਤੇ 10 ਤੋਂ 12 ਮਿੰਟ ਜਿਹੜਾ ਆਪਾਂ ਇਹਨੂੰ ਪਕਾਉਂਦੇ ਆ ਹੁਣ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਥੋੜ੍ਹਾ ਜਿਹਾ ਗਰਮ ਮਸਾਲਾ। ਗਰਮ ਮਸਾਲੇ ਦਾ ਬਹੁਤ ਵਧੀਆ ਟੇਸਟ ਆਉਂਦਾ ਰਾਜਮਾਂਹ ਦੇ ਵਿੱਚ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਪਕਾ ਲੈਂਦੇ ਆ। ਤੇ ਲਓ ਜੀ, ਰਾਜਮਾਂਹ ਦੀ ਸਬਜ਼ੀ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆਇਆ ਸਬਜ਼ੀ ਦਾ। ਤੇ ਹੁਣ ਆਪਾਂ ਇਹਦੇ ਪਰ ਪਾਉਂਦੇ ਆ ਬਰੀਕ ਕੱਟਿਆ ਹੋਇਆ ਧਨੀਆ ਤੇ ਨਾਲੇ ਇਹਦੀ ਕਰਦੇ ਆ ਪਲੇਟਿੰਗ। ਤੇ ਲਓ ਜੀ, ਰਾਜਮਾਂਹ ਪਾਉਂਦੇ ਆ ਹੁਣ ਆਪਾਂ ਪਲੇਟ ਦੇ ਵਿੱਚ। ਆ ਲਓ ਜੀ, ਠੀਕ ਹੈ ਜੀ। ਮੈਂ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਰਾਜਮਾਂਹ ਬਣਾਉਂਗੇ ਨਾ, ਨਜ਼ਾਰਾ ਆ ਜਾਊਗਾ ਤੁਹਾਨੂੰ ਬਣਾ ਕੇ ਤੇ ਨਾਲੇ ਖਾ ਕੇ। ਤੇ ਲਓ ਜੀ, ਕਲਰ ਚੈੱਕ ਕਰੋ ਤੁਸੀਂ ਰਾਜਮਾਂਹ ਦਾ ਕਿੰਨਾ ਵਧੀਆ ਆਇਆ। ਤੇ ਲਓ ਜੀ, ਰਾਜਮਾਂਹ ਬਣ ਕੇ ਆਪਣੇ ਰੈਡੀ ਆ। ਤੇ ਲਓ ਜੀ, ਥੋੜ੍ਹੇ ਜਿਹੇ ਰਾਜਮਾਂਹ ਪਾਵਾਂਗੇ ਆਪਾਂ ਚੌਲਾਂ ਦੇ ਉੱਪਰ, ਠੀਕ ਹੈ ਜੀ। ਆ ਲਓ ਜੀ, ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ, ਮੈਂ ਕਹਿੰਦਾ ਤੁਹਾਨੂੰ ਨਜ਼ਾਰਾ ਆ ਜਾਊਗਾ। ਤੇ ਲਓ ਜੀ, ਥੋੜ੍ਹੇ ਜਿਹੇ ਪਾ ਲਏ ਆਪਾਂ ਨੇ ਰਾਜਮਾਂਹ ਚੌਲਾਂ ਦੇ ਉੱਪਰ। ਤੇ ਲਓ ਜੀ, ਹੁਣ ਆਪਾਂ ਪਾਵਾਂਗੇ ਹਰੀ ਚਟਣੀ, ਠੀਕ ਹੈ ਜੀ, ਜਿਹੜੀ ਕਿ ਤੁਸੀਂ ਦੇਖਿਆ ਦੁਕਾਨਾਂ ਪਰ ਹੁੰਦੀ ਜ਼ਿਆਦਾਤਰ ਰਾਜਮਾਂਹ ਦੇ ਉੱਪਰ ਆਪਾਂ ਪਾਉਂਦੇ ਹਾਂ। ਤੇ ਹਰੀ ਚਟਣੀ ਦੀ ਵੀਡੀਓ ਮੈਂ ਅਪਲੋਡ ਕੀਤੀ ਹੋਈ ਹੈ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਚੈਨਲ 'ਤੇ ਆ ਕੇ। ਤੇ ਲਓ ਜੀ, ਥੋੜ੍ਹੇ ਜਿਹੇ ਪਾਉਂਦੇ ਆਪਾਂ ਬਰੀਕ ਕੱਟੇ ਹੋਏ ਪਿਆਜ਼। ਤੇ ਲਓ ਜੀ, ਰਾਜਮਾਂਹ ਦੀ ਪਲੇਟ ਲੱਗ ਕੇ ਰੈਡੀ ਹੈ ਜੀ ਆਪਣੀ। ਪਿਆਜ਼ ਤੇ ਆਪਾਂ ਨੇ ਉੱਪਰ ਹਰਾ ਧਨੀਆ ਵੀ ਪਾ ਲਿਆ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ ਰਾਜਮਾਂਹ, ਠੀਕ ਹੈ ਜੀ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।